ਹੁਣ ਤੱਕ ਵੀਰੇ ਇਹਦਾ ਐਂ ਲਾ ਲਓ 13-14 ਲੱਖ ਰੁਪਏ ਆ ਗਿਆ।
13-14 ਲੱਖ ਰੁਪਇਆ ਬਾਈ ਇਹਦੇ ਤੇ ਹੁਣ ਤੱਕ ਲੱਗ ਗਿਆ, 1550 ਸਕੁਅਰ ਫੁੱਟ ਏਰੀਆ।
ਹਾਂਜੀ। ਇਹ ਜਮਾ ਮੈਂ ਕਹਿੰਦਾ ਵੀਰੇ, ਘਰ ਬਣਾਉਣ ਦੇ ਵਿੱਚ ਮਾਲਕ ਤੱਕ ਰੁਪਈਏ ਲਾ ਸਕਦਾ ਗਾ, ਠੀਕ ਆ।
ਹਾਂਜੀ ਹਾਂਜੀ।
ਪੈਸੇ ਤੱਕ ਉਹਦਾ ਹੁੰਦਾ, ਸਭ ਤੋਂ ਵੀਰੇ ਮੇਨ ਰੋਲ ਹੁੰਦਾ ਗਾ ਮਿਸਤਰੀ ਦਾ ਤੇ ਨਕਸ਼ੇ ਵਾਲੇ ਦਾ।
37 ਬਾਈ 42 ਦਾ ਪਲਾਟ ਹੈਗਾ।
ਹਾਂਜੀ ਹਾਂਜੀ।
ਤੇ 5.75 ਮਰਲੇ ਜਗ੍ਹਾ ਬਣ
ਵੀ 2 ਤੋਂ 2.5 3 ਫੁੱਟ ਇਹਨੂੰ ਕੱਟ ਲਓ।
ਪੱਟ ਲਓ।
ਨੀਚੋਂ ਪੱਟ ਕੇ ਇਹਨਾਂ ਨੂੰ ਬਾਹਰ ਕੱਢ ਲਓ ਮਿੱਟੀ ਨੂੰ।
ਠੀਕ ਹੈ।
ਥੋੜੀ ਥੋੜੀ ਵੀਰੇ ਇੰਚ ਇੰਚ, ਅੱਧੇ ਅੱਧੇ ਇੰਚ ਜਿਵੇਂ ਮਿੱਟੀ ਪਾ ਲਈ, ਉਹਨੂੰ ਕਟਾਈ ਕਰੀ ਹਾਂ, ਉਹਨੂੰ ਕੁੱਟੀ ਚੱਲੋ।
ਪਾਈ ਚੱਲੋ, ਕੁੱਟੀ ਚੱਲੋ। ਠੀਕ ਹੈ।
ਇਹ ਕਾਰਨ ਵੀਰੇ ਤੇ ਕੀ ਆ ਵੀ ਕੱਲ ਨੂੰ ਪੱਥਰਾਂ ਦਾ ਵੀ।
ਚਲੋ ਬਾਈ, ਸਮਾਨ ਤੁਸੀਂ ਇੱਕ ਨੰਬਰ ਹੀ ਵਰਤਿਆ।
ਬਾਈ ਜਮਾ ਇੱਕ ਨੰਬਰ ਜਾ, ਮਿਸਤਰੀ ਵੀ ਇੱਕ ਨੰਬਰ ਨੇ ਬਾਈ, ਸਮਾਨ ਵੀ ਇੱਕ ਨੰਬਰ ਹੀ ਜਮਾ।
ਉੱਥੇ ਨਾ ਕਈ ਵਾਰੀ ਬੰਦਾ ਘਰ ਬਣਾਉਣ ਤੋਂ ਪਹਿਲਾਂ ਇਹ ਡਰ ਹੁੰਦਾ ਵੀ ਯਾਰ ਮੇਰਾ ਪੈਸਾ ਨਾ ਉੱਥੇ ਬੰਦੇ ਨੂੰ ਜੇ ਆਪਾਂ ਕੁਝ ਦਿਖਾਵਾਂਗੇ, ਤੁਸੀਂ ਦੱਸੋਗੇ, ਥੋੜਾ ਜਿਹਾ ਡਰ ਨਿਕਲਦਾ।
ਪੈਸਾ ਨਾ ਲੱਗੇ ਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ, ਹਾਂ। ਹਾਂਜੀ, ਉੱਪਰ ਨਾਲੋਂ ਇੰਨਾ ਪੈਸਾ ਲਾਉਣ ਨਾਲੋਂ ਵੀਰੇ ਨੀਚੇ ਲਾ ਲਓ, ਠੀਕ ਆ।
ਛੋਟੇ ਪਰਿਵਾਰ ਵਾਸਤੇ ਡਬਲ ਪੋਰਸ਼ਨ ਦੀ ਜਿਹੜੀ ਕੋਠੀ ਹੁੰਦੀ ਹੈ, ਉਹਦੇ 'ਚ ਆਪਾਂ ਨਾ ਦੇਖਦੇ ਹਾਂ, ਆਪਾਂ ਜ਼ਿਆਦਾਤਰ ਉੱਪਰਲਾ ਪੋਰਸ਼ਨ ਖਾਲੀ ਪਿਆ ਹੁੰਦਾ, ਉਹਨੂੰ ਵਰਤਦੇ ਨਹੀਂ ਆਪਾਂ। ਅਗਰ ਆਪਾਂ ਉਹ ਵਰਤਣਾ ਨਹੀਂ ਤਾਂ ਸਿੰਗਲ ਪੋਰਸ਼ਨ ਦਾ ਘਰ ਤੁਹਾਡੇ ਵਾਸਤੇ ਬਹੁਤ ਵਧੀਆ ਰਹਿੰਦਾ ਹੈ। 1500 ਏਰੀਆ ਆਹ ਘਰ ਹੈ ਜਿਹੜਾ, ਇਹ ਤੁਹਾਨੂੰ ਬਾਹਰੋਂ ਤੁਸੀਂ ਦੇਖ ਰਹੇ ਹੋ, ਜਿੰਨਾ ਸੋਹਣਾ ਬਾਹਰੋਂ ਨਜ਼ਰ ਆ ਰਿਹਾ, ਉਨਾ ਸੋਹਣਾ ਅੰਦਰੋਂ ਨਕਸ਼ਾ ਇਹਦਾ, ਉਨਾ ਸੋਹਣਾ ਇਹਦਾ ਕੰਮ ਹੋਇਆ ਹੋਇਆ। ਤੇ ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ। ਪਲੰਬਰ ਦਾ ਇਹਦੇ 'ਚ ਕੰਮ ਚੱਲੀ ਜਾਂਦਾ ਜੀ, ਬਾਈ ਹੋਰੀ ਪਾਈਪ ਵਗੈਰਾ ਪਾ ਰਹੇ ਨੇ, ਇੱਧਰ ਦਿਖਾ ਦਾਂਗੇ, ਦਿਖਾ ਦਿਓ ਬਾਈ। ਤੇ ਅੰਦਰ ਜਿਹੜਾ ਫਰਸ਼ ਦੀ ਤਿਆਰੀ ਹੋ ਰਹੀ ਹੈ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਗੱਲਬਾਤ ਕਰਕੇ ਜਾਣਾਂਗੇ ਕੀ ਇਹਦੇ ਤੇ ਖਰਚਾ ਹੋਇਆ ਤੇ ਕਿੱਦਾਂ ਦਾ ਇਹ ਡਿਜੀਟਲ ਪੋਰਸ਼ਨ ਦਾ ਇਹ ਘਰ ਆ। ਬਾਈ ਹੋਰਾਂ ਦੀ ਕੋਠੀ ਹੈਗੀ, ਬਾਈ ਹੋਰਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਆਪਾਂ ਜਿੰਨਾ ਇਹਦੇ ਤੇ ਹੁਣ ਤੱਕ ਖਰਚਾ ਹੋਇਆ, ਕੰਮ ਵੀ ਦਿਖਾਵਾਂਗੇ ਨਾਲ ਦੀ ਨਾਲ ਕਿੰਨਾ ਹੋਇਆ। ਪਲਾਸਟਰ ਹੋ ਗਈ ਜੀ ਕੋਠੀ, ਤੇ ਬਾਈ ਹੋਰਾਂ ਤੋਂ ਖਰਚੇ ਦੀ ਗੱਲਬਾਤ ਵੀ ਜਾਣਾਂਗੇ ਤੇ ਨਾਮ ਬਾਈ ਹੋਰਾਂ ਦਾ ਜਾਣਦੇ ਹਾਂ, ਕਿਹੜਾ ਪਿੰਡ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਤੋਂ ਪਹਿਲਾਂ ਵੀਰੇ ਤੁਹਾਡਾ ਆਉਣ ਤੇ ਪਿੰਡ ਕਲਾਣਾ ਚ ਤੁਹਾਡਾ ਮੋਸਟ welcome.
ਧੰਨਵਾਦ ਜੀ।
ਠੀਕ ਹੈ, ਤੁਹਾਡੀ ਟੀਮ ਦਾ ਸਾਰੀ ਦਾ।
ਹਾਂਜੀ ਬਾਈ।
ਬਾਈ ਮੇਰਾ ਨਾਮ ਗੁਰਪ੍ਰੀਤ ਕਾਲਾ ਗਾ, ਠੀਕ ਹੈ, ਪਿੰਡ ਮੇਰਾ ਕਲਾਣਾ ਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆਪਣੇ ਮਿਸਤਰੀ ਨੇ ਬਾਈ ਸੱਤੀ।
ਠੀਕ ਹੈ ਬਾਈ।
ਬਾਈ ਸੱਤੀ ਨੇ ਤੇ ਇਹਨਾਂ ਦੇ ਨਾਲ ਇਹਨਾਂ ਸੀਨੀਅਰ ਨੇ ਜਿਹੜਾ ਬਾਈ ਦੀਪੀ ਨੇ ਮਿਸਤਰੀ।
ਠੀਕ ਹੈ ਬਾਈ, ਠੀਕ ਹੈ ਜੀ।
ਠੀਕ ਹੈ ਜੀ। ਇਹ ਆਪਣਾ ਪਲੰਬਰ ਦਾ ਕੰਮ ਕਰਦੇ ਨੇ ਮੁੰਡਾ, ਇਹ ਰਾਜੂ ਜੀ ਆਪਣੇ ਪਿੰਡ ਕਲਾਣੇ ਤੋਂ।
ਬਾਈ ਦਿਖਾ ਦਿਓ ਉਧਰ ਬਾਈ ਦਾ
ਇਹਨਾਂ ਦਾ ਵੀ ਬਾਈ ਐ ਲਾ ਲਓ ਵੀ ਪੂਰਾ ਨਾ ਫਸਟ ਕਲਾਸ ਕੰਮ ਆ ਜਮਾਂ ਐਨ ਇੱਕ ਨੰਬਰ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ ਜੀ, ਬਹੁਤ ਵਧੀਆ ਬਾਈ, ਇਹਨਾਂ ਦਾ ਟੌਪ ਦਾ ਕੰਮ ਹੈਗਾ। ਸਭ ਤੋਂ ਪਹਿਲਾਂ ਵੀਰੇ ਇਹ ਗੱਲ ਹੁੰਦੀ ਹੈ ਹਨਾ, ਘਰ ਬਣਾਉਣ ਤੋਂ ਪਹਿਲਾਂ ਮਿਸਤਰੀ ਗਾਈਡ ਕਰਦਾ ਹੁੰਦਾ ਗਾ।
ਬਿਲਕੁਲ ਵੀਰੇ, ਹਾਂ, ਕਿਉਂਕਿ ਇਹਨਾਂ ਦਾ ਤਜਰਬਾ ਹੁੰਦਾ ਕਾਫੀ ਟਾਈਮ
ਇਹਨਾਂ ਦਾ ਤਜਰਬਾ ਹੁੰਦਾ ਵੀ ਕਿੱਦਾਂ ਦਾ ਆਪਾਂ ਕਿੰਨਾ ਕੁ ਮਟੀਰੀਅਲ ਲਾਉਣਾਗਾ, ਕਿੰਨਾ ਆਪਾਂ ਬੇਸਮੈਂਟ ਕਿੰਨੀ ਤਿਆਰ ਕਰਨੀ ਹੈਗੀ।
ਠੀਕ ਹੈ ਬਾਈ। ਆਈਡੀਆ ਹੋ ਜਾਂਦਾ ਵੀ ਇੰਨੇ ਪੈਸਾ ਲੱਗੂਗਾ ਵੀਰੇ।
ਹਾਂ, ਆਈਡੀਆ ਹੋ ਜਾਂਦਾ ਵੀ ਇੰਨੇ ਤੋਂ ਇੰਨਾ ਰੁਪਈਆ ਵੀਰੇ ਲੱਗ ਜੂਗਾ, ਠੀਕ ਆ।
ਬਿਲਕੁਲ ਜੀ ਬਾਈ।
ਉਦੋਂ ਬਾਅਦ ਵੀਰੇ ਹੁੰਦੀ ਆ ਮਾਲਕ ਦੀ ਗੱਲ ਵੀ ਆਪਾਂ ਵੀਰੇ ਇੰਨਾ ਕੁ ਮਤਲਬ ਕਿ ਇੰਨਾ ਕੁ ਪੈਸਾ ਲਾਉਣਾ, ਇੰਨਾ ਕੁ ਮਤਲਬ ਕਿ
ਕਹਿਣ ਦਾ ਮਤਲਬ ਦੋਨਾਂ ਦਾ ਬਾਈ ਜੇ ਆਪ ਦੇ ਵਿੱਚ ਆਪਾਂ ਆਪ ਚ ਗੱਲਬਾਤ ਕਰੀਏ, ਚੰਗਾ ਇੱਕ ਠੇਕੇਦਾਰ ਆਪਾਂ ਨੂੰ ਮਿਲਣਾ ਜ਼ਰੂਰੀ ਹੈ।
ਚੰਗਾ ਜਮਾ ਵੀਰੇ, ਸਹੀ ਗਾਈਡ ਕਰਦਾ।
ਜੇ ਆਪਾਂ ਨੂੰ ਸਹੀ ਰਾਏ ਦੇ ਉਸ ਤੋਂ ਬਾਅਦ ਬਾਈ ਆਪਾਂ ਘਰ ਬਣਾਉਣ ਲੱਗ ਗਏ, ਆਪਾਂ ਨੂੰ ਇਹ ਪਰੇਸ਼ਾਨੀ ਨਾ ਆਵੇ ਵੀ ਕਿਹਾ ਕੁਝ ਹੋਰ ਸੀ, ਹੋ ਕੁਝ ਹੋਰ ਗਿਆ, ਕਿਉਂਕਿ ਆਪਾਂ ਤਾਂ ਘਰ ਇੱਕ ਬਣਾਉਣਾ ਹੁੰਦਾ, ਆਪਾਂ ਦੋ ਬਣਾ ਲਾਂਗੇ।
ਹਾਂਜੀ ਹਾਂਜੀ।
ਉਹਦੇ ਚ ਕੀ ਹੁੰਦਾ, ਇਹਨਾਂ ਨੇ ਬਾਈ ਰੋਜ਼ ਬਣਾਉਣੇ ਆ ਨਾ।
ਜਾਇਜ਼ ਗੱਲ ਆ, ਜੀ ਜੀ ਜੀ।
ਤੇ ਦੋਸਤੋ ਇੱਥੇ ਆਪਾਂ ਜਾਣਾਂਗੇ ਬਾਈ ਉਹਨਾਂ ਤੋਂ ਠੇਕੇ ਦੀ ਗੱਲ।
ਐ ਲਾ ਲਓ ਆਪਣੀ ਕੋਠੀ ਤੇ ਤਿਆਰ ਤੋਂ ਪਹਿਲਾਂ ਵੀ ਨਾ ਐਂ ਲਾ ਲਓ ਘੱਟੋ ਘੱਟ ਵੀਰੇ ਇਹਨਾਂ ਨੇ 10-15 ਕੋਠੀਆਂ ਹੋਰ ਤਿਆਰ ਕਰੀਆਂ।
ਠੀਕ ਹੈ ਬਾਈ, ਤੁਹਾਡੀ ਨਿਗਾਹ ਦੇ ਵਿੱਚ, ਠੀਕ ਹੈ।
10 ਕੋਠੀਆਂ ਇਸ ਪਿੰਡ ਕਲਾਣਾ ਹਾਂ, ਸਾਡੀ ਨਿਗਾਹ ਦੇ ਵਿੱਚ ਆ।
ਠੀਕ ਹੈ ਬਾਈ।
ਕਿਉਂਕਿ ਇੱਕ ਨਾ ਵਧੀਆ ਤਜਰਬੇਕਾਰ ਮਿਸਤਰੀ ਨੂੰ ਬੰਦਾ ਲਾਈਕ ਕਰਦਾ।
ਆਜੋ ਬਾਈ, ਨਾਲੇ ਆਪਾਂ ਦਿਖਾਈ ਜਾਂਦੇ।
ਇਹਨਾਂ ਦੇ ਨਾਲ ਨਾਲ ਤੁਹਾਨੂੰ ਅੱਜ ਦਿਖਾ ਦੇਣ ਵੀਰੇ, ਉੱਪਰ ਤੁਸੀਂ ਤੁਹਾਨੂੰ ਉੱਪਰ ਦਿਖਾ ਦੇਣਾ, ਨੀਚੇ ਦਿਖਾ ਲਾਂਗੇ। ਤੇ ਇੱਕ ਨੰਬਰ ਵੀਰੇ ਇਹਨਾਂ ਦਾ ਕੰਮ ਆਗਾ, ਠੀਕ ਆ।
ਤੁਹਾਡਾ ਵੀ ਮੈਂ ਵਾਰ-ਵਾਰ ਉਹੀ ਗੱਲ ਕਹਿਣਾਗਾ, ਉਰੇ ਆਉਣ ਤੇ ਪਿੰਡ ਕਲਾਣਾ 'ਚ ਮੋਸਟ welcome ਬਾਈ। ਤੁਸੀਂ ਸਾਨੂੰ ਹਨਾ ਆ ਕੇ ਇੱਥੇ ਮਤਲਬ ਸਾਨੂੰ ਮਿਲੇ ਹੋਗੇ ਤੇ ਸਾਨੂੰ ਪੁੱਛ ਰਹੇ ਹੋਗੇ, ਗਾਹਾਂ ਵੀ ਚੱਲ ਕੋਈ ਕਿਸੇ ਹੋਰ ਵੀਰ ਨੇ ਵੀ ਘਰ ਹਾਂ।
ਫਾਇਦਾ ਹੋ ਜਾਂਦਾ ਬਾਈ, ਹਨਾ? ਹਾਂ। ਤੇ ਕਿਉਂਕਿ ਆਪਾਂ ਨੂੰ ਜਿੰਨਾ ਕੁ ਕਿਤੇ ਵੀ ਆਪਾਂ ਨਵਾਂ ਘਰ ਦੇਖਦੇ ਆ, ਬਣਦਾ ਦੇਖਦੇ ਆ, ਬਣਿਆ ਦੇਖਦੇ ਆ, ਉੱਥੇ ਅਗਰ ਬਾਈ ਜਦੋਂ ਆਪਾਂ ਘਰ ਬਣਾਉਣ ਲੱਗਦਾ ਕੋਈ ਵੀ ਆਪਣਾ ਭਰਾ, ਉੱਥੇ ਨਾ ਕਈ ਵਾਰੀ ਬੰਦਾ ਘਰ ਬਣਾਉਣ ਤੋਂ ਪਹਿਲਾਂ ਇਹ ਡਰ ਹੁੰਦਾ ਵੀ ਯਾਰ ਮੇਰਾ ਪੈਸਾ ਨਾ ਉੱਥੇ ਬੰਦੇ ਨੂੰ ਜੇ ਆਪਾਂ ਕੁਝ ਦਿਖਾਵਾਂਗੇ, ਤੁਸੀਂ ਦੱਸੋਗੇ, ਥੋੜਾ ਜਿਹਾ ਡਰ ਨਿਕਲਦਾ।
ਪੈਸਾ ਨਾ ਲੱਗੇ। ਸਹੀ ਗੱਲ।
ਹਰ ਇੱਕ ਬੰਦਾ ਪਹਿਲ ਕਰਦਾ ਬਈ ਆਪਾਂ ਘਰ ਬਣਾਈਏ, ਕਿਉਂਕਿ ਬਾਈ ਘਰ ਬਹੁਤ ਜ਼ਰੂਰੀ ਹੁੰਦਾ ਹਰ ਇੱਕ ਬੰਦੇ ਵਾਸਤੇ। ਹਰੇਕ ਬੰਦੇ ਦੇ ਸੁਪਨੇ ਹੁੰਦੇ ਆ ਵੀ ਮੇਰਾ ਘਰ ਸੋਹਣਾ ਹੋਵੇ ਤੇ ਵਧੀਆ ਘੱਟ ਖਰਚੇ ਦੇ ਵਿੱਚ ਬਣੇ। ਤੇ ਬਾਈ ਹੁਣ ਆਪਾਂ ਗੱਲਬਾਤ ਕਰਕੇ ਜਾਣੀਏ ਹਨਾ, ਤੇ ਦੋਸਤੋ ਨਾਲ ਦੀ ਨਾਲ ਆਪਾਂ ਡਿਜ਼ਾਈਨ ਦੀ ਗੱਲ ਵੀ ਕਰਾਂਗੇ, ਕਿੱਥੇ ਕਿੱਥੇ ਕੀ ਕੀ ਹੈ। ਬਾਈ ਮਿਸਤਰੀ ਭਰਾ ਨੇ ਵੀ ਆਪਣੇ ਨੇ ਨਾਲ ਦੀ ਨਾਲ ਆਪਾਂ ਨੂੰ ਕੁਛ ਨਾ ਕੁਛ ਸਮਝਾਇਆ ਤੇ ਉਹ ਵੀ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ, ਨਾਲੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਠੇਕੇ ਕਿੰਨਾ ਕੁ ਵੀ ਇਹਦੇ ਤੇ ਖਰਚਾ ਆਇਆ ਜੀ। ਤੇ ਬਾਈ ਹੁਣ ਆਪਾਂ ਗੱਲਬਾਤ ਕਰੀਏ, ਇਧਰੋਂ ਆਪਾਂ ਡਰਾਇੰਗ ਰੂਮ ਦੇਤਾ ਜੀ।
ਹਾਂਜੀ, ਇਹ ਡਰਾਇੰਗ ਰੂਮ ਆ ਗਿਆ ਜੀ।
ਆਹ ਡਿਜ਼ਾਈਨ ਦਿਖਾਈ ਜਾਓ ਬਾਈ ਨਾਲ ਦੀ ਨਾਲ। ਡਰਾਇੰਗ ਰੂਮ ਆ ਗਿਆ ਤੇ ਇੱਟ ਕਿੰਨੀ ਕੁ ਲੱਗੀ ਹੋਊ ਬਾਈ ਇਹਦੇ ਤੇ?
ਇੱਟ ਲੱਗ ਗਈ ਵੀਰੇ, ਐ ਲਾ ਲਓ 40 ਤੋਂ 45 ਹਜ਼ਾਰ ਦੇ ਕਰੀਬ ਇੱਟ ਲੱਗ ਗਈ ਤੂੰ ਪਹਿਲਾਂ।
ਸਾਢੇ ਕੁ 1500 ਸਕੁਅਰ ਫੁੱਟ ਏਰੀਆ ਦੋਸਤੋ, ਇਹ 37 ਬਾਈ 42 ਦਾ ਪਲਾਟ ਹੈਗਾ।
ਹਾਂਜੀ ਹਾਂਜੀ।
ਤੇ 5.75 ਮਰਲੇ ਜਗ੍ਹਾ ਬਣਦੀ ਹੈ। ਜੇ ਅਗਰ ਕਿਸੇ ਕੋਲੇ 5.75 ਮਰਲੇ ਦਾ ਪਲਾਟ ਹੋਵੇ, ਇਹ ਤਾਂ ਬਾਈ ਹੋਰਾਂ ਨੇ ਵੈਸੇ ਵਿਹੜੇ 'ਚ ਖੁੱਲਾ ਵਿਹੜਾ ਸੀਗਾ ਪਿੰਡਾਂ ਦੇ ਵਿੱਚ ਜਿਵੇਂ ਹੁੰਦਾ, ਪਿੱਛੇ ਵੀ ਜਗ੍ਹਾ ਛੱਡੀ ਹੈ, ਮੂਹਰੇ ਵੀ ਛੱਡੀ ਹੈ। ਤੇ ਤੁਸੀਂ ਇੰਨਾ ਕੁ ਏਰੀਆ ਤੁਹਾਡੇ ਕੋਲ ਹੈਗਾ ਤਾਂ ਇੰਨਾ ਸੋਹਣਾ ਘਰ ਬਣ ਸਕਦਾ ਸਿੰਗਲ ਪੋਰਸ਼ਨ ਦਾ। ਤੇ ਬਾਈ 45,000 ਇੱਟ ਲੱਗੀ, ਸਾਰੀ ਨਵੀਂ ਲਾਈ ਹੈ ਬਾਈ?
ਹਾਂ ਵੀਰੇ, ਜਮਾ ਨਵੀਂ ਲਾਈ ਹੈ।
ਸਾਰੀ ਇੱਟ ਨਵੀਂ ਲਾਈ ਹੈ। ਤੇ ਸਰੀਆ ਕਿਹੜਾ ਲਾਇਆ ਬਾਈ ਇਹਦੇ 'ਚ?
ਸਰੀਆ ਬਾਈ ਟਾਟਾ ਦਾ ਲਾਇਆ।
ਸਰੀਆ ਟਾਟਾ ਦਾ। ਕਹਿੰਦਾ ਮਤਲਬ ਬਾਈ ਸਮਾਨ ਤੁਸੀਂ ਇੱਕ ਨੰਬਰ ਹੀ ਵਰਤਿਆ?
ਬਾਈ ਜਮਾ ਇੱਕ ਨੰਬਰ ਜਾ, ਮਿਸਤਰੀ ਵੀ ਇੱਕ ਨੰਬਰ ਨੇ ਬਾਈ, ਸਮਾਨ ਵੀ ਇੱਕ ਨੰਬਰ ਹੀ ਜਮਾ ਐ ਲਾਇਆਗਾ।
ਠੀਕ ਹੈ ਭਰਾ, ਠੀਕ ਹੈ, ਇਹ ਵੀ ਜ਼ਰੂਰੀ ਹੈ ਨਾ।
ਕਹਿਣ ਦੀ ਗੱਲ ਹੋਰ ਹੁੰਦੀ ਹੈ ਹਾਂ, ਮਿਸਤਰੀ ਮਤਲਬ ਕਿ ਤਾਂ ਮੈਂ 99% ਤਾਂ ਮਿਸਤਰੀ ਤੇ ਛੱਡਦਾ ਹਾਂ।
ਸੋਨੇ ਤੇ ਸੁਹਾਗਾ ਹੋ ਗਿਆ ਨਾ ਬਾਈ। ਨਾ ਠੀਕ ਹੈ ਬਾਈ।
ਠੀਕ ਆ, ਕਿਉਂਕਿ ਉਹ ਕਹਿਣਾ ਕੁਝ ਹੋਰ, ਜਿਵੇਂ ਤੁਸੀਂ ਵੀਰ ਜੀ ਪਹਿਲਾਂ ਕਿਹਾ ਗੱਲ ਵੀ ਕਹਿਣਾ ਕੁਝ ਹੋਰ ਆ, ਕਰਨਾ ਕੁਝ ਹੋਰ ਨਾ ਉਹ ਕੰਮ ਨਹੀਂ ਹੈਗਾ।
ਨਾ ਹੋਵੇ, ਹਾਂ। ਠੀਕ ਹੈ ਬਾਈ, ਠੀਕ ਹੈ।
ਜਮਾ ਜਿੱਦਾਂ ਵੀਰੇ ਅਸੀਂ ਵੀ ਇਹਨਾਂ ਨਾਲ ਮਤਲਬ ਕੰਪਰੋਮਾਈਜ਼ ਕੀਤਾ, ਇਹਨਾਂ ਨੇ ਵੀ ਸਾਡੇ ਨਾਲ ਕੀਤਾ ਵੀ ਆਪਾਂ ਕਿੰਨਾ ਕੀ ਚੀਜ਼ ਲਾਉਣੀ ਆ, ਅਸੀਂ ਵੀ ਇਹਨਾਂ ਦੇ ਸਭੇ ਇੰਨੀ ਚੀਜ਼ ਆ ਵੀਰੇ ਐਂ ਲਾਉਣੀ ਹੈਗੀ।
ਬਿਲਕੁਲ, ਜਦੋਂ ਸਲਾਹ ਹੋ ਜਾਂਦੀ ਹੈ ਬਾਈ ਫਿਰ ਤਾਂ ਸੋਨੇ ਤੇ ਸੁਹਾਗਾ ਹੋਣਾ।
ਜਮਾਂ ਸਲਾਹ ਹੋ ਜਾਂਦੀ
ਤੇ ਬਾਈ ਹੋਰਾਂ ਦਾ ਜਿਹੜਾ ਕੰਮ ਆ ਬਾਈ ਹਨਾ, ਤੇ ਬਾਈ ਦੀਪੀ ਤੇ ਭਰਾ ਬਾਈ ਸੱਤੀ ਹੋਰਾਂ ਦਾ ਜਿਹੜਾ ਕੰਮ ਆਗਾ, ਤੁਹਾਨੂੰ ਪਸੰਦ ਆਇਆ, ਤੁਸੀਂ ਸੰਤੁਸ਼ਟ ਹੋ।
ਤੇ ਬਾਈ ਸੱਤੀ,
ਕਹਿਣ ਦਾ ਮਤਲਬ ਬਾਈ ਜਦੋਂ ਆਪਾਂ ਘਰ ਪਾਉਣੇ ਆ, ਆਪਾਂ ਨੂੰ ਜਿੰਨਾ ਕੁ ਆਈਡੀਆ ਆਪਾਂ ਲਾਇਆ ਹੋਵੇ ਓਨੇ ਕੁ ਪੈਸੇ ਲੱਗ ਜਾਣ, ਫਿਰ ਨਾ ਬੰਦਾ ਬਾਅਦ ਚ ਇਹ ਚੀਜ਼ ਨਾ ਹੋਵੇ ਯਾਰ ਵੱਧ ਲਵਾ।
ਹਾਂਜੀ,
ਹੁਣ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਖੁਸ਼ ਹੋ ਨਾ ਬਾਈ?
ਸਹੀ ਗੱਲ ਹੈ ਵੀਰੇ, ਹਾਂ ਵੀਰੇ, ਜਮਾ ਜਮਾ ਐਨ
ਤੇ ਦੋਸਤੋ ਅਗਰ ਤੁਸੀਂ ਵੀ ਬਾਈ ਹੋਰਾਂ ਤੋਂ ਘਰ ਬਣਾਉਣਾ ਚਾਹੁੰਦੇ ਹੋ ਤੇ ਬਾਈ ਹੋਰਾਂ ਨਾਲ ਆਪਾਂ ਤੁਹਾਨੂੰ ਨੰਬਰ ਵੀ ਦੇ ਦਾਂਗੇ, ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ। 100 ਕਿਲੋਮੀਟਰ ਤੱਕ ਬਾਈ ਕਰ ਦੋਗੇ ਨਾ? ਹਾਂਜੀ। ਤੇ ਬਾਈ ਆਪਾਂ ਅੱਗੇ ਜਾਣੀਏ ਜੇ, ਹੁਣ ਸੀਮਿੰਟ ਕਿਹੜਾ ਲਾਇਆ ਬਾਈ ਆਪਾਂ ਇਹਦੇ ਚ?
ਸੀਮੈਂਟ ਵੀਰੇ ਆਪਾਂ ਲਾਇਆ ਅਲਟਰਾਟੈਕ ਦਾ।
ਅੱਛਾ, ਅਲਟਰਾਟੈਕ ਦਾ ਸੀਮੈਂਟ ਵਰਤਿਆ ਬਾਈ, ਟਾਟਾ ਦਾ ਸਰੀਆ ਦੋਸਤੋ।
ਅਲਟਰਾਟੈਕ ਦਾ ਸੀਮੈਂਟ ਲਾਇਆ। ਹਾਂਜੀ।
ਜਿਹੜਾ ਸਿਵਲ ਵਰਕ ਤੱਕ ਕੰਮ ਬਾਈ ਹੋਰਾਂ ਨੇ ਕੀਤਾ ਹੈ, ਕਿਉਂ ਬਾਈ ਅੱਗੇ ਤਾਂ ਹੁਣ ਜਿਹੜਾ ਅੱਗੇ ਕਰੋਗੇ ਉਹ ਤਾਂ ਤੁਸੀਂ ਕਿੰਨਾ ਮਰਜ਼ੀ ਮਹਿੰਗਾ ਲਾ ਲਓ ਨਾ।
ਹਾਂਜੀ ਵੀਰੇ, ਹਾਂਜੀ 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 ਵੀਰੇ, ਜਮਾ ਸਹੀ।
ਉਧਰੋਂ ਆਪਾਂ ਨਾ ਤੁਹਾਨੂੰ ਬਾਈ ਆਪਾਂ ਇੱਕ ਡਿਜ਼ਾਈਨ ਨਾਲ ਦੀ ਨਾਲ ਦਿਖਾਈਏ ਨਾ, ਇੱਕ ਵਾਰੀ ਆਪਾਂ ਦੁਬਾਰਾ ਦਿਖਾ ਦਿੰਦੇ ਹਾਂ। ਵੈਸੇ ਸਾਰੇ ਕਲਿੱਪ ਲਾ ਦਿਓ ਬਾਈ, ਕਿੱਥੇ ਕਿੱਥੇ ਕੀ ਬਣਿਆ, ਚੰਗੀ ਤਰ੍ਹਾਂ ਸਮਝ ਆ ਜਾਏ ਸਾਰਾ ਨਕਸ਼ਾ। ਉਧਰ ਡਰਾਇੰਗ ਰੂਮ ਹੋ ਗਿਆ ਤੇ ਇੱਧਰ ਬਾਈ ਕਿਚਨ ਆ ਗਿਆ ਨਾ?
ਹਾਂਜੀ ਵੀਰੇ, ਹਾਂਜੀ।
ਆਹ ਕਿਚਨ ਹੈ। ਤੇ ਇਹਦੀ ਬਾਈ ਜੇ ਆਪਾਂ ਗੱਲ ਕਰੀਏ, ਜਿਹੜੀ ਆਹ ਚੀਜ਼ ਹੈ ਇਧਰੋਂ ਜਿਵੇਂ ਹੁਣ ਮਿੱਟੀ ਕੁੱਟੀ ਜਾਂਦੇ ਆ ਬਾਈ ਹਨਾ, ਤੁਸੀਂ ਮਟੀਰੀਅਲ ਇੱਕ ਨੰਬਰ ਲਾਤਾ।
ਹਾਂਜੀ ਵੀਰੇ, ਹਾਂਜੀ।
ਟਾਟਾ ਦਾ ਸਰੀਆ ਲਾਤਾ, ਅਲਟਰਾਟੈਕ ਸੀਮੈਂਟ ਲਾਤਾ, ਚੰਗਾ ਤੁਹਾਨੂੰ ਠੇਕੇਦਾਰ ਮਿਲ ਗਿਆ।
ਹਾਂਜੀ, ਜਮਾ ਜੀ ਜਮਾ।
ਤੇ ਬਾਈ ਆ ਜਿਹੜੀ ਅੱਗੇ ਪੱਥਰ ਦੀ ਚੱਲੀ ਜਾਂਦਾ ਵੀ ਪੱਥਰ ਦੀ ਤਿਆਰੀ ਚੱਲੀ ਜਾਂਦੀ ਹੈ ਨਾ?
ਹਾਂਜੀ ਵੀਰੇ, ਹਾਂਜੀ ਹਾਂਜੀ ਜਮਾਂ।
ਤੇ ਇਹ ਬਾਈ ਤੁਸੀਂ ਨੂੰ ਫਿਰ ਬਾਈ ਹੋਰਾਂ ਨੇ ਰਾਏ ਦਿੱਤੀ?
ਬਾਈ ਇਹ ਨਾ ਬਾਈ ਨੇ ਸੱਤੀ ਨੇ ਤੇ ਬਾਈ ਦੀਪੀ ਨੇ।
ਠੀਕ ਹੈ ਬਾਈ।
ਤੁਸੀਂ ਐਂ ਦੇਖੋ ਵੀਰੇ, ਨਹੀਂ ਮਿਸਤਰੀ ਦਾ ਕੰਮ ਹੁੰਦਾ, ਇਹ ਹੁੰਦਾ ਵੀ ਕੇਰਾਂ ਆਪਾਂ ਆਪਦਾ ਕੰਮ ਨਿਬੇੜਦੇ ਬਸ।
ਪਾ ਦਿਓ ਵੀ ਆਪਦਾ ਪਾ ਲਓ, ਆਪਾਂ ਤਾਂ ਮਕਾਨ ਪਾ ਕੇ ਪਲਾਸਟਰ ਕਰ ਦਿਓ ਉਹਨੂੰ।
ਹਾਂ, ਵੀ ਕੇਰਾਂ ਆਪਣਾ ਪਾ ਦਿਓ।
ਠੀਕ ਹੈ ਜੀ।
ਤੁਸੀਂ ਇਹਨਾਂ ਦੀ ਇਹ ਚੀਜ਼ ਦੇਖੋ, ਇਹਨਾਂ ਨੇ ਪਤਾ ਕੀ ਕਿਹਾ ਸਾਨੂੰ ਵੀ 2 ਤੋਂ 2.5 3 ਫੁੱਟ ਇਹਨੂੰ ਕੱਟ ਲਓ, ਨੀਚੋਂ ਪੱਟ ਕੇ ਇਹਨਾਂ ਨੂੰ ਬਾਹਰ ਕੱਢ ਲਓ ਮਿੱਟੀ ਨੂੰ।
ਹਾਂਜੀ, ਪੱਟ ਲਓ, ਹਾਂ ਠੀਕ ਹੈ।
ਥੋੜੀ ਥੋੜੀ ਵੀਰੇ ਇੰਚ ਇੰਚ ਅੱਧੇ ਅੱਧੇ ਇੰਚ ਜਿਵੇਂ ਮਿੱਟੀ ਪਾ ਲਈ, ਇਹਨੂੰ ਕਟਾਈ ਕਰੀ ਚੱਲੋ, ਹਾਂ ਉਹਨੂੰ ਕੁੱਟੀ ਚੱਲੋ।
ਪਾਈ ਚੱਲੋ, ਕੁੱਟੀ ਚੱਲੋ।
ਇਹ ਕਾਰਨ ਵੀਰੇ ਤੇ ਕੀ ਆ ਵੀ ਕੱਲ੍ਹ ਨੂੰ ਪੱਥਰਾਂ ਦਾ ਵੀ, ਕੱਲ੍ਹ ਨੂੰ ਪੱਥਰਾਂ ਦਾ ਵੀ, ਨਾਲੇ ਇਹਨਾਂ ਦਾ ਵੀਰੇ ਕੱਲ੍ਹ ਨੂੰ ਜੇ ਕੋਈ ਪੱਥਰ ਦਾ ਨਾਲ ਤਾਂ ਇਹਨਾਂ ਦੀ ਉਹ ਹੁੰਦੀ ਆ ਵੀ ਤੁਸੀਂ ਮਿਸਤਰੀ ਸੀਗਾ, ਤੇ ਨਾਲੇ ਜੇ ਇਹਨਾਂ ਦੇ ਮਨ ਸੰਤੁਸ਼ਟੀ ਨਾਲ ਸਾਡੇ ਮਨ ਸੰਤੁਸ਼ਟੀ ਆ।
ਠੀਕ ਹੈ ਜੀ। ਹਾਂ, ਨਾਲੇ ਇਹਨਾਂ ਦੀ ਜੌਬ ਨਹੀਂ। ਹਾਂ ਵੀ ਤੁਸੀਂ ਮਿਸਤਰੀ ਸੀ ਉੱਥੇ ਸੀਗੇ ਮੌਜੂਦ। ਹਾਂ ਹਾਂ। ਤੇ ਨਾਲੇ ਬਾਈ ਜਿਹੜਾ ਪੱਥਰ ਵਾਲਾ ਭਰਾ ਉਹ ਚਾਹੇ ਉਹ ਹੋਰ ਹੋਵੇ, ਉਹ ਜਦੋਂ ਆ ਕੇ ਕਹੂਗਾ ਵੀ ਯਾਰ ਕਟਾਈ ਵਗੈਰਾ ਕਰਾਈ ਹੋਈ ਆ ਬਾਈ ਹੋਰਾਂ ਨੇ, ਮੈਨੂੰ ਵੀ ਲਾਂਭੇ ਵਾਲਾ ਕੰਮ ਨਹੀਂ ਛੱਡਿਆ।
ਹਾਂ ਹਾਂਜੀ ਹਾਂਜੀ, ਜੀ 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 ਜੀ।
ਤੇ ਦੋਸਤੋ ਇਹ ਵੀ ਚੀਜ਼ ਜ਼ਰੂਰੀ ਹੈ।
ਇਹ ਕੰਮ ਵੀਰੇ ਇਹਨਾਂ ਦਾ ਬਹੁਤ ਵਧੀਆ ਲੱਗਿਆ ਸਾਨੂੰ।
ਆਪਾਂ ਬਾਈ ਸਾਰੇ ਠੇਕੇਦਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨੇ ਕੁ ਭਰਾ ਆਪਣੇ ਨਾਲ ਜੁੜੇ ਹੋਏ ਨੇ ਤੇ ਜਿੰਨੇ ਕੁ ਬਾਈ ਹੋਰਾਂ ਦਾ ਆਪਾਂ ਕੰਮ ਦਿਖਾਉਂਦੇ ਹਾਂ ਹਰ ਰੋਜ਼, ਵੀ ਬਾਈ ਜਿਹੜੀ ਅੱਗੇ ਦਾ ਕੰਮ ਹੁੰਦਾ ਉਹਦੇ 'ਚ ਰਾਏ ਤੁਸੀਂ ਜ਼ਰੂਰ ਦੇ ਦਿਆ ਕਰੋ ਜਿੰਨਾ ਕੁ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਆ ਜਾਓ ਆਪਾਂ ਅੱਗੇ ਦਿਖਾਈਏ। ਬੈੱਡਰੂਮ ਹੈ ਬਾਈ ਹੈ ਨਾ?
ਹਾਂਜੀ, ਇਹ ਬੈੱਡਰੂਮ ਹੈ ਜੀ।
ਇੱਧਰ ਦੋਸਤੋ ਇੱਧਰ ਬੈੱਡਰੂਮ ਆ ਗਿਆ। ਬੈੱਡਰੂਮ ਤੋਂ ਉਧਰ ਕਾਰਨਰ ਵਿੰਡੋ ਦਿੱਤੀ ਬਾਈ ਉਹਨਾਂ ਨੇ, ਇੱਕ ਪਾਸੇ ਛੋਟਾ ਜਿਹਾ ਗੇਟ ਦਿੱਤਾ ਹੋਇਆ, ਸੋਹਣਾ ਵੀ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਕੰਮ ਵੀ ਬਾਈ ਹੋਰਾਂ ਦਾ ਵਧੀਆ, ਸਫਾਈ ਬਹੁਤ ਹੈ ਕੰਮ ਦੀ।
ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਹਾਂਜੀ ਹਾਂਜੀ,
ਤੇ ਫਰੰਟ ਤੁਸੀਂ ਦੇਖ ਹੀ ਲਿਆ। ਤੇ ਬਾਈ ਇੱਧਰ ਆਪਾਂ ਗੱਲ ਕਰੀਏ, ਇੱਧਰ ਸਟੋਰ ਆ ਗਿਆ ਬਾਈ।
ਇਹ ਸਟੋਰ ਰੂਮ ਆ ਗਿਆ ਵੀਰੇ।
ਇਹ ਸਟੋਰ ਰੂਮ ਹੈ ਦੋਸਤੋ, ਉੱਪਰ ਛੱਤੀ ਦਿੱਤੀ ਹੋਈ ਹੈ ਜਿਹੜੀ ਆਪਣੇ ਪਿੰਡਾਂ 'ਚ ਆਪਾਂ ਰੱਖਦੇ ਹਾਂ ਤੇ ਸਮਾਨ।
ਹਾਂਜੀ, ਇਹ ਸਟੋਰ ਰੂਮ ਆ ਗਿਆ। ਹਾਂਜੀ ਹਾਂਜੀ, ਇਹ ਪੁਰਾਣੇ ਵੀਰੇ ਸਪੈਸ਼ਲ ਰਖਵਾਈ ਹੈਗੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਬਾਈ ਇਹਦੇ 'ਚ ਡਬਲ ਸਮਾਨ ਟਿਕ ਜੂ। ਇੱਕ ਆਪਾਂ ਹੋਰ ਦੇਖਦੇ ਹਾਂ ਬਾਈ, ਅਸੀਂ ਨਾ ਕੋਠੀਆਂ 'ਚ ਜ਼ਿਆਦਾਤਰ ਦੇਖਦੇ ਹਾਂ ਹਨੇਰਾ ਜਿਹਾ ਪਈ ਜਾਂਦਾ ਹੁੰਦਾ।
ਹਾਂ, ਠੀਕ ਜੀ ਵੀਰੇ। ਹਾਂਜੀ ਵੀਰੇ।
ਆਪਾਂ ਸਟੋਰ ਦੇ ਜਦੋਂ ਪਲਾਸਟਰ ਤੱਕ ਕੋਈ ਹੁੰਦੀ ਲਾਈਟ ਤਾਂ ਹੁਣ ਇਹਦੇ 'ਚ ਫਿਟਿੰਗ ਨਹੀਂ ਹੋਈ।
ਹਾਂਜੀ, ਜੀ ਜੀ ਜੀ।
ਜਦੋਂ ਆਪਾਂ ਦੇਖਦੇ ਹਾਂ ਬਾਈ ਅੰਦਰ ਆਉਂਦੇ ਹਾਂ ਸਟੋਰਾਂ 'ਚ ਨਾ ਘੋਰਨੇ ਜਿਹੇ ਲੱਗਦੇ ਆ।
ਹੁੰਦਾ ਕੋਰ ਨਾ ਹੁੰਦਾ ਵੀਰੇ, ਤੁਸੀਂ ਐ ਦੇਖੋ ਜਮਾ।
ਹੁਣ ਇੱਥੇ 15 1550 'ਚ ਤੁਸੀਂ ਹਰ ਇੱਕ ਚੀਜ਼ ਖੁੱਲੀ ਰੱਖੀ ਹੈ।
ਹਾਂ ਹੈਗਾ ਵੀਰੇ। ਹਾਂ
ਤੇ ਬਾਈ ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਤੁਸੀਂ ਸਿੰਗਲ ਪੋਰਸ਼ਨ ਬਣਾਇਆ ਹੈ ਨਾ, ਥੱਲੇ ਥੱਲੇ ਬਣਾਇਆ, ਉੱਪਰ ਬਣਾਉਣ ਵਾਲੀ ਬਾਈ ਕੋਈ ਰਾਏ ਹੋਈ?
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਉੱਪਰ ਲਈ ਵੀ ਵੀਰੇ ਤੁਹਾਨੂੰ ਦੱਸ ਦੇਣਾਗਾ, ਠੀਕ ਆ। ਆਪਣੇ ਬਾਈ ਸੱਤੀ ਖੜੇ ਨੇਗੇ, ਬਾਈ ਜੀ ਤਾਂ ਅੱਜ ਗਏ ਹੋਏ ਨੇਗੇ ਦੀਪੀ ਤਾਂ, ਤੇ ਇਹਨਾਂ ਨੇ ਵੀਰੇ ਸਾਨੂੰ ਪੁੱਛਿਆ ਪਹਿਲਾਂ ਵੀ ਆਪਾਂ ਫਸਟ ਫਲੋਰ ਵੀ ਬਣਾਉਣਾ ਕਿ ਸੈਕੰਡ ਵੀ ਬਣਾਉਣਾਗਾ, ਠੀਕ ਆ ਵੀਰੇ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਬਾਈ, ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਨਾ ਮਤਲਬ ਕਿ ਨਾ ਇੱਕ ਕਹਿੰਦੇ ਸ਼ੋਸ਼ੇਬਾਜੀ, ਸ਼ੋਸ਼ੇਬਾਜੀ ਦੇ ਵਿੱਚ ਵੀ ਬਾਈ ਸੈਕੰਡ ਫਲੋਰ ਵੀ ਬਣਾ ਲੈਂਦੇ ਨੇਗੇ।
ਹਾਂਜੀ ਹਾਂਜੀ, ਵੀ ਫੈਮਿਲੀ ਛੋਟੀ ਹੋਵੇ ਜ਼ਰੂਰੀ ਨਹੀਂ।
ਹਾਂ, ਫੈਮਿਲੀ ਛੋਟੀ ਹੁੰਦੀ ਆ, ਪਿੱਛੋਂ ਵੀਰੇ ਇਹ ਚੀਜ਼ ਦਾ ਕਲੇਸ਼ ਵੀ ਹੁੰਦਾ। ਤੁਹਾਨੂੰ ਮੈਂ ਪੰਜਾਬੀ ਦੱਸਦਾ ਨਾ, ਪੋਚੇ ਪਾਚਿਆਂ ਵਾਲਾ, ਠੀਕ ਆ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਇਹਦੇ ਨਾਲ ਤਾਂ ਵੀਰੇ ਮੈਂ ਤੁਹਾਨੂੰ ਇਹੀ, ਤੁਹਾਨੂੰ ਮੈਂ ਸਾਰਿਆਂ ਨੂੰ ਇਹੀ ਮਤਲਬ ਕਿ ਰਿਕੁਐਸਟ ਕਰਦਾ, ਅਪੀਲ ਕਰਦਾਗਾ, ਉੱਪਰ ਨਾਲੋਂ ਇੰਨਾ ਪੈਸਾ ਲਾਉਣ ਨਾਲੋਂ ਵੀਰੇ ਨੀਚੇ ਲਾ ਲਓ, ਠੀਕ ਆ।
ਵੀ ਤੇ ਕਹਿਣ ਦਾ ਮਤਲਬ ਕੰਮ ਸੋਹਣਾ ਕਰਾ ਲਓ।
ਅੱਜ ਦੇ ਹਾਂ, ਉਹਦੇ ਨਾਲ ਵੀਰੇ ਪਤਾ ਕੀ ਆ, ਨੀਚੇ ਜਿਵੇਂ ਫਰਨੀਚਰ ਦਾ ਲਾ ਲਓ, ਠੀਕ ਆ, ਲੱਕੜ ਦਾ ਕੰਮ ਲਾ ਲਓ, ਜਿਵੇਂ ਥੱਲੇ ਪੱਥਰ ਦਾ ਕੰਮ ਲਾ ਲਓ, ਉਹ ਸੋਹਣਾ ਕੰਮ ਕਰ ਲਓ, ਉਹ ਤੇ 2 ਰੁਪਏ ਵੱਧ ਲਾ ਲਓ।
ਹੂੰ ਹੂੰ।
ਉੱਪਰ ਵੀਰੇ ਨਾ ਅੱਜ ਕੱਲ੍ਹ ਕੋਈ ਚੜੇ, ਠੀਕ ਆ।
ਵੀ ਨਾਲੇ ਬਾਈ, ਨਾਲੇ ਉੱਪਰ ਨੂੰ ਜੇ ਵਰਤਣਾ ਨਹੀਂ ਉਹੀ ਪੈਸਾ 2 ਰੁਪਏ ਥੱਲੇ ਲਾ ਲਓ।
ਹਾਂ, ਉਹੀ ਪੈਸਾ ਵੀਰੇ ਹੁਣ ਜਿਵੇਂ ਉੱਤੇ ਤਾਂ ਕੋਈ ਚੜ੍ਹਦੀ ਨਹੀਂ ਹੈਗਾ, ਉੱਪਰ ਕੋਈ ਨਹੀਂ ਚੜ੍ਹਦਾ, ਉਹਦੇ ਨਾਲ ਤਾਂ ਬਾਈ ਨੀਚੇ 2 ਰੁਪਏ ਵੱਧ ਲਾ ਲਓ, ਉਹਦਾ ਲੱਕੜ ਦੇ ਪੈਸੇ ਜ਼ਿਆਦਾ ਲਾ ਲਓ, ਪੱਥਰ ਚੰਗਾ ਕੰਮ ਕਰ, ਪੱਥਰ ਵਧੀਆ ਕੁਆਲਿਟੀ ਦਾ ਲਾ ਲਓ, ਠੀਕ ਆ।
ਹਾਂਜੀ, ਹਾਂ ਹਾਂ, ਠੀਕ ਹੈ ਬਾਈ, ਠੀਕ ਹੈ।
ਤੇ ਨਾਲੇ ਤੁਹਾਡੇ ਪੈਸੇ ਦੀ ਬਚਤ ਆ, ਨਾਲੇ ਟਾਈਮ ਦੀ ਬਚਤ ਆ। ਤੇ ਮੇਰੀ ਵੀਰੇ ਇਹੀ ਅਪੀਲ ਆ ਗਈ।
ਹਾਂਜੀ ਬਾਈ।
ਤੇ
ਤੇ ਕਹਿਣ ਦਾ ਮਤਲਬ ਬਾਈ ਹੋਰੀ ਦੱਸ ਰਹੇ ਨੇ ਵੀ ਜਦੋਂ ਆਪਾਂ ਘਰ ਬਣਾਉਣਾ ਦੋਸਤੋ, ਘਰ ਦੇ ਉੱਤੇ ਹੁਣ ਆਪਾਂ ਖਰਚੇ ਦੀ ਗੱਲ ਬਾਈ ਹੋਰਾਂ ਨਾਲ ਜ਼ਰੂਰ ਕਰਾਂਗੇ, ਇਹਦੇ ਤੇ ਕਿੰਨਾ ਹੋਇਆ ਪਲਾਸਟਰ ਤੱਕ।
ਹਾਂਜੀ ਹਾਂਜੀ
ਤੇ ਕਿੱਥੋਂ ਕੁ ਤੱਕ ਇਹ ਪਹੁੰਚੂ ਤੇ ਕੰਪਲੀਟ ਕਰਦੇ। ਬਾਈ ਹੋਰਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਪੱਥਰ ਤੱਕ ਆਪ, ਸੌਰੀ, ਪਲਾਸਟਰ ਤੱਕ ਅਸੀਂ ਟਾਟਾ ਦਾ ਸਰੀਆ ਲਾਇਆ, ਚੰਗਾ ਸੀਮੈਂਟ ਲਾਇਆ।
ਹਾਂਜੀ ਹਾਂਜੀ, ਅਲਟਰਾਟੈਕ ਦਾ ਸੀਮੈਂਟ ਲਾਇਆ ਵੀਰੇ।
ਸੀਮੈਂਟ ਕਿਹੜਾ ਦੱਸ ਰਹੇ ਸੀ ਬਾਈ? ਅਲਟਰਾਟੈਕ ਦਾ ਸੀਮੈਂਟ ਹੈ ਤੇ ਚੰਗਾ ਕਹਿੰਦਾ ਉਹ ਚੰਗੇ ਠੇਕੇਦਾਰ ਮਿਲੇ ਨੇ। ਇੰਨਾ ਕੰਮ ਕਰਕੇ ਅੱਗੇ ਜਿਹੜਾ ਅਸੀਂ ਉੱਪਰ ਪੋਰਸ਼ਨ ਬਣਾਉਂਦੇ ਸੀ ਉਹ ਰਾਇਵਾੜੀ ਕਰਕੇ ਅਸੀਂ ਥੱਲੇ ਥੱਲੇ ਬਣਾ ਲਿਆ, ਵੀ ਹੁਣ ਅੱਗੇ ਅਸੀਂ ਕੰਮ ਥੱਲੇ ਵਾਲਾ ਜਿਹੜਾ ਅੰਦਰ ਇੰਟੀਰੀਅਰ ਦਾ ਉਹ ਸੋਹਣਾ ਕਰਾਵਾਂਗੇ, ਉੱਥੇ ਕੰਪਰੋਮਾਈਜ਼ ਨਹੀਂ ਕਰਦੇ, ਉਹ ਚੰਗਾ ਕਰਾਉਣ ਦੀ ਕੋਸ਼ਿਸ਼ ਕਰਨੀ ਹੈ।
ਹਾਂਜੀ ਵੀਰੇ, ਹਾਂਜੀ ਵੀਰੇ, ਉਹ ਤਾਂ ਹਾਂ, ਉਹ ਚਾਹੇ ਲਾ ਲਓ ਵੀਰੇ ਆਪਦਾ ਨਾ ਵਧੀਆ ਵਧੀਆ ਕੁਆਲਿਟੀ ਦਾ, ਠੀਕ ਆ, ਆਪਦਾ ਥੱਲੇ ਲੱਕੜ ਦਾ ਵਧੀਆ ਕੰਮ ਕਰਵਾਓ, ਪੱਥਰ ਦਾ ਕਰਵਾਓ, ਠੀਕ ਆ।
ਤੇ ਬਾਈ ਡਿਜ਼ਾਈਨ ਦਿਖਾਈਏ ਨਾਲ ਨਾਲ, ਹੈ ਨਾ?
ਹਾਂਜੀ, ਆਜੋ ਵੀਰੇ, ਤੁਹਾਨੂੰ ਦਿਖਾ ਦੇਣਗੇ।
ਤੇ ਬਾਈ ਆਪਾਂ ਦੇਖ ਲਿਆ, ਆਪਾਂ ਡਰਾਇੰਗ ਰੂਮ ਦਾ ਏਰੀਆ ਦੇਖ ਲਿਆ, ਨਾਲ ਆਪਾਂ ਕਿਚਨ ਦੇਖ ਲਿਆ ਸੀ, ਉਧਰ ਇੱਕ ਬੈੱਡਰੂਮ ਦੇਖ ਲਿਆ ਸੀ ਨਾ, ਇੱਧਰ ਸਟੋਰ ਆ ਗਿਆ।
ਹਾਂਜੀ ਜੀ ਜੀ, ਸਟੋਰ ਆ ਗਿਆ ਵੀਰੇ।
ਸਟੋਰ ਦੀ ਆਪਾਂ ਗੱਲ ਕਰ ਰਹੇ ਸੀ ਦੋਸਤੋ, ਖੁੱਲਾ ਬਹੁਤ ਹੈ ਤੇ ਰੋਸ਼ਨੀ ਪੈਂਦੀ ਹੈ ਸਟੋਰ ਦੇ ਵਿੱਚ ਪੂਰੀ, ਨਾਲੇ ਗੇਟ ਹੈ ਪਿੱਛੇ, ਇਹੋ ਜਿਹੀ ਗੱਲ ਨਹੀਂ, ਤੇ ਇੱਧਰ ਪੂਰੀ ਰੋਸ਼ਨੀ ਪੈਂਦੀ ਹੈ, ਖੁੱਲਾ ਸਟੋਰ ਹੈ।
ਹਾਂਜੀ ਹਾਂਜੀ,
ਤੇ ਨਾਲ ਬਾਈ ਇੱਧਰ,
ਇੱਧਰ ਬਾਈ ਵਾਸ਼ਰੂਮ ਆ ਗਿਆ ਤੇ ਇਹਦੇ ਬਾਈ ਇੱਕ ਹੋਰ ਦੇਖੋ ਤੁਸੀਂ, ਇਹ ਇੱਕ ਤਾਂ ਇੱਧਰ ਗੇਟ ਕੱਟਤਾ ਇਹਦਾ, ਤੇ ਇੱਧਰ ਦਿਖਾ ਦਿਓ ਵੀਰ ਜੀ ਤੁਸੀਂ, ਤੇ ਨਾਲ ਹੀ ਇੱਧਰ ਇਹਦੇ ਬੈੱਡਰੂਮ ਦੇ ਨਾਲ ਕੱਟਤਾ ਇੱਧਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਇਹਦਾ ਨਕਸ਼ਾ ਬਣਵਾਇਆ ਸੀ ਤੁਸੀਂ?
ਹਾਂ ਵੀਰੇ, ਇਹਦਾ ਨਕਸ਼ਾ ਬਣਾਇਆ ਸੀਗਾ
ਤੇ ਕਹਿਣ ਦਾ ਮਤਲਬ ਬਾਈ ਠੇਕੇਦਾਰ ਤੇ ਨਕਸ਼ੇ ਵਾਲਾ ਬੰਦਾ ਚੰਗੇ ਹੋਣੇ ਚਾਹੀਦੇ ਹਨਾ?
ਬਾਈ ਜਮਾ। ਮੈਂ ਕਹਿੰਦਾ ਵੀਰੇ ਘਰ ਬਣਾਉਣ ਦੇ ਵਿੱਚ ਮਾਲਕ ਤੱਕ ਰੁਪਈਏ ਲਾ ਸਕਦਾ ਗਾ, ਠੀਕ ਆ, ਪੈਸੇ ਤੱਕ ਉਹਦਾ ਹੁੰਦਾ।
ਹਾਂਜੀ ਹਾਂਜੀ,
ਸਭ ਤੋਂ ਵੀਰੇ ਮੇਨ ਰੋਲ ਹੁੰਦਾ ਗਾ ਮਿਸਤਰੀ ਦਾ ਤੇ ਨਕਸ਼ੇ ਵਾਲੇ ਦਾ, ਠੀਕ ਆ।
ਨਕਸ਼ੇ ਵਾਲੇ ਦਾ, ਹਾਂ, ਕਹਿਣ ਦਾ ਮਤਲਬ ਦੋਨੇ ਤੁਹਾਨੂੰ ਚੰਗੇ ਮਿਲਣੇ ਚਾਹੀਦੇ।
ਹਾਂ ਵੀਰੇ, ਜਦੋਂ ਆਪਾਂ ਉਹਨਾਂ ਨਾਲ ਬਹਿ ਕੇ ਨਾਲ ਡਿਸਕਸ਼ਨ ਕਰਦੇ ਆਂਗੇ, ਠੀਕ ਆ, ਉਹਦਾ ਐ ਲਾ ਲਓ 99% ਉਹਨਾਂ ਦਾ ਹੱਥ ਹੁੰਦਾ ਗਾ ਵਿੱਚ, ਪੈਸੇ ਦੀ ਬਚਤ ਕਰਨ 'ਚ ਵੀ ਵੀਰੇ, ਪੈਸਾ ਲਵਾਉਣ 'ਚ ਵੀਰੇ, ਉਹ ਅਗਲੇ ਦੇ ਮਾਲਕ ਤੇ ਡਿਪੈਂਡ ਆ, ਉਹ ਚੰਗੇ ਹੋਣੇ ਚਾਹੀਦੇ ਆ।
ਬਿਲਕੁਲ ਜੀ, ਠੀਕ ਹੈ ਬਾਈ, ਠੀਕ ਹੈ, ਉਹ ਚੰਗੇ ਹੋਣੇ ਚਾਹੀਦੇ ਆ। ਹਾਂਜੀ। ਤੇ ਬਾਈ ਹੁਣ ਆਪਾਂ ਖਰਚਾ ਦੱਸ ਦਈਏ ਕਿੰਨਾ ਆ ਗਿਆ ਹੁਣ ਤੱਕ?
ਹਾਂ ਵੀਰੇ, ਇਹਦਾ ਖਰਚ ਵੀਰੇ ਦਾ ਲਾ ਲਓ 13-14 ਲੱਖ ਰੁਪਏ ਆ ਗਿਆ।
13-14 ਲੱਖ ਰੁਪਇਆ ਬਾਈ ਇਹਦੇ ਤੇ ਹੁਣ ਤੱਕ ਲੱਗ ਗਿਆ, 1550 ਸਕੁਅਰ ਫੁੱਟ ਏਰੀਆ ਦੇ ਪਲਾਸਟਰ ਹੋ ਗਿਆ ਬਾਈ ਸਾਰਾ ਨਾ, ਬਾਹਰੋਂ ਵੀ ਦੇਖਿਆ ਤੁਸੀਂ ਫਰੰਟ ਐਲੀਵੇਸ਼ਨ।
ਹਾਂਜੀ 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 ਵੀਰੇ, ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਬਾਈ ਇਹ ਅੱਗੇ ਕਿੱਥੋਂ ਕੁ ਤੱਕ ਪਹੁੰਚਣ ਦੀ ਸੰਭਾਵਨਾ ਖਰਚਾ ਜਿਹੜਾ ਕੰਪਲੀਟ ਤੱਕ?
ਅੱਗੇ ਵੀਰੇ ਐ ਲਾ ਲਓ ਇਦੋਂ ਬਾਅਦ ਪੱਥਰ ਲੱਗਣਾਗਾ ਵਧੀਆ ਬਾਈ, ਐਨ ਵਧੀਆ, ਐਨ ਪੂਰੀ ਟੌਪ ਕੁਆਲਿਟੀ ਦਾ ਪੱਥਰ ਲੱਗਣਾਗਾ।
ਹਾਂਜੀ, ਠੀਕ ਹੈ ਬਾਈ, ਠੀਕ ਹੈ,
ਘੱਟੋ ਘੱਟ ਬਾਈ ਤੁਸੀਂ 3 ਲੱਖ ਰੁਪਈਏ ਤਾਂ ਨਾਰਮਲੀ ਮੰਨੋ ਤਿੰਨ।
ਵਿੱਚੇ ਲੇਬਰ ਵਗੈਰਾ ਲੱਗ ਜੂਗੀ ਉਹਦੇ ਤੇ।
ਹਾਂਜੀ ਹਾਂਜੀ, 3 ਲੱਖ ਰੁਪਏ ਵੀਰੇ ਉਹ ਲੱਗਣਾ ਹੀ।
ਤੇ ਲੱਕੜ ਵੀ ਬਾਈ ਹੈ ਨਾ ਇਹ?
ਤੇ ਲੱਕੜ ਵੀਰੇ ਹਜੇ ਐਕਸਟਰਾ ਗਈ, ਤੁਸੀਂ ਵਿੱਚ ਹੀ ਲਾ ਲਓ ਵੀਰੇ, ਪੱਥਰ ਦੇ ਵਿੱਚ ਲੱਕੜ ਲਾ ਕੇ ਲਾ ਲਓ, ਘੱਟੋ ਘੱਟ 20 ਤੇ 21 ਦੇ 22 ਦੇ ਵਿੱਚ ਵਿੱਚ ਹੀ ਜਾਊਗੀ ਵੀਰੇ।
ਠੀਕ ਹੈ, 1500 ਸਕੁਅਰ ਫੁੱਟ ਏਰੀਆ ਦੋਸਤੋ।
ਕਿਉਂਕਿ ਵੀਰੇ ਜਿਹੜਾ ਕੋਠੀ ਦਾ ਸਿਸਟਮ ਹੁੰਦਾ ਨਾ ਸਾਰਾ, ਪਤਾ ਕਾਹਦੇ ਡਿਪੈਂਡ ਹੁੰਦਾਗਾ ਸਾਰਾ।
ਹਾਂਜੀ
ਜਿਵੇਂ ਹੁਣ ਬਾਈ ਐਨ ਵਧੀਆ ਜਿਹੜੀ ਐਂਡ ਕੁਆਲਿਟੀ ਦੀ ਲੱਕੜ ਹੈਗੀ, ਸਾਗਵਾਨ ਦੀ ਲੱਕੜ ਹੈਗੀ, ਵਧੀਆ ਬਾਈ ਕੁਆਲਿਟੀ ਲੱਕੜ ਲਾਵਾਂਗੇ, ਠੀਕ ਆ।
ਹਾਂਜੀ, ਠੀਕ ਹੈ ਬਾਈ, ਠੀਕ ਹੈ।
ਜਿੰਨਾ ਬਾਈ, ਹਾਂ ਵੀ ਜਿੰਨਾ ਬਾਈ ਉੱਪਰ ਜ਼ੋਰ ਲਾਉਣ ਵਾਲਾ ਬਾਈ ਨੀਚੇ ਲਾਵਾਂਗੇ, ਠੀਕ ਆ ਬਾਈ, ਪੱਥਰ ਦੇ ਲਾਵਾਂਗੇ, ਲੱਕੜ ਦੇ ਲਾਵਾਂਗੇ, ਠੀਕ ਆ।
ਕਹਿਣ ਦਾ ਮਤਲਬ ਜਿਹੜੀ ਗੱਲ ਤੁਸੀਂ ਪਹਿਲਾਂ ਕਰ ਰਹੇ ਸੀ ਵੀ ਹੁਣ ਅਸੀਂ ਬਣਾਇਆ ਸਿੰਗਲ ਪੋਰਸ਼ਨ ਹੈ। ਹਾਂ ਠੀਕ ਹੈ ਬਾਈ, ਬਿਲਕੁਲ, ਹਾਂ ਠੀਕ ਹੈ ਬਾਈ।
ਵਧੀਆ ਕੁਆਲਿਟੀ ਚੀਜ਼ ਪਹਿਲਾਂ ਵਰਤੀ ਵੀਰੇ, ਵਧੀਆ ਕੁਆਲਿਟੀ ਚੀਜ਼ ਹੋਣੀ ਵਰਤਾਂ।
ਬਾਈ ਹੋਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਹੋਰੇ ਘਰ ਬਣਾਉਣ ਦੇ ਵਿੱਚ ਅਗਰ 100 ਕਿਲੋਮੀਟਰ ਤੱਕ ਬਾਈ ਹੋਰੇ ਕਹਿੰਦੇ ਅਸੀਂ ਕੰਮ ਕਰ ਦਾਂਗੇ, ਤੁਸੀਂ ਘਰ ਬਣਵਾਉਣਾ ਹੋਵੇ ਬਾਈ ਹੋਰੀ ਵਧੀਆ ਤਰੀਕੇ ਨਾਲ ਤੁਹਾਨੂੰ ਘਰ ਬਣਾ ਕੇ ਦੇਣਗੇ। ਉਹਦੇ 'ਚ ਕੀ ਹੋਊਗਾ, ਉਹਦੇ 'ਚ ਤੁਸੀਂ ਸਲਾਹ ਮਸ਼ਵਰਾ ਚੰਗੀ ਤਰ੍ਹਾਂ ਕਰ ਸਕਦੇ ਹੋ, ਇਹ ਨਹੀਂ ਗੱਲ ਹੋਊਗੀ ਸੋਥੋਂ ਸਮਾਨ ਵਾਧੂ ਸਟਾ ਲੈਣਗੇ ਜਿੰਨੇ ਦੀ ਲੋੜ ਹੋਈ, ਪਰ ਕੁਆਲਿਟੀ ਉਹ ਤੁਹਾਡੇ ਮਾਲਕ ਦੇ ਸਾਰੇ ਵੀ ਕਿਹੜੀ ਲਵਾਉਣੀ।
ਹਾਂਜੀ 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 ਹਾਂਜੀ, ਜਿੰਨੀ ਲੋੜ ਹੋਈ ਵੀਰੇ। ਹਾਂਜੀ ਵੀਰੇ। ਹਾਂ।